ਨਸ਼ੇ ਨੂੰ ਰੋਕਣ ਲਈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਸਖਤੀ ਦੇ ਵਿੱਚ, ਇਸ ਨੂੰ ਲੈ ਕੇ ਜਗ੍ਹਾ ਜਗ੍ਹਾ ਨਾਕੇ ਲਗਾ ਕੇ ਬੜੇ ਬੜੇ ਨਸ਼ੇੜੀਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਪਿੰਡਾਂ ਦੇ ਵਿੱਚ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਪਿੰਡ ਵਾਸੀਆਂ ਦਾ ਸਹਿਯੋਗ ਮੰਗਿਆ ਜਾ ਰਿਹਾ ਹੈ। ਦੂਜੇ ਪਾਸੇ ਪੰਚਾਇਤਾਂ ਦੇ ਨਾਲ ਵੀ ਮੀਟਿੰਗਾਂ ਪੁਲਿਸ ਦੇ ਚੱਲ ਰਹੀਆਂ ਨੇ। ਇਸ ਨੂੰ ਲੈ ਕੇ ਹਲਕਾ ਖਰੜ ਦੇ ਖਿਜ਼ਰਾਬਾਦ ਇੱਕ ਵੱਡਾ ਕਸਬਾ ਹੈ, ਜਿੱਥੇ ਕਿ ਬਲਾਕ ਮਾਜਰੀ ਪੁਲਿਸ ਵੱਲੋਂ ਅੱਜ ਮੀਟਿੰਗ ਕੀਤੀ ਗਈ ਹੈ। ਉਸ ਦੇ ਵਿੱਚ ਪੰਚਾਇਤਾਂ ਤੋਂ, ਪਿੰਡ ਵਾਸੀਆਂ ਤੋਂ ਸੁਝਾਅ ਮੰਗੇ ਗਏ ਨੇ। ਪਿੰਡ ਵਾਸੀਆਂ ਤੋਂ ਜਿਹੜੇ ਕੋਈ ਨਸ਼ਾ ਕਰਦਾ ਹੈ ਜਾਂ ਕੋਈ ਵੇਚਦਾ ਹੈ, ਉਹਦੀ ਪੂਰੀ ਡਿਟੇਲ ਲਈ ਗਈ ਹੈ, ਤਾਂ ਉਹਨਾਂ ਨੂੰ ਕਿਵੇਂ ਰੋਕਿਆ ਜਾਏਗਾ, ਕਿਵੇਂ ਪੁਲਿਸ ਗ੍ਰਿਫਤਾਰ ਕਰੇਗੀ ਜਾਂ ਫਿਰ ਹੋਰ ਕਈ ਮੁੱਦੇ ਨੇ, ਤਾਂ ਉਹਨੂੰ ਲੈ ਕੇ ਜਿਹੜੇ ਲੋਕਾਂ ਨੇ ਆਪਣੇ ਵਿਚਾਰ ਪੁਲਿਸ ਨੂੰ ਦਿੱਤੇ ਨੇ। ਇਸ ਨੂੰ ਲੈ ਕੇ SHO ਸੁਨੀਲ ਕੁਮਾਰ ਸਾਡੇ ਨਾਲ ਨੇ। ਸਰ, ਅੱਜ ਮੀਟਿੰਗ ਕੀਤੀ ਹੈ ਨਸ਼ਾ ਰੋਕਣ ਲੱਗੇ, ਭਾਵੇਂ ਪੰਜਾਬ ਸਰਕਾਰ, ਤੁਸੀਂ ਪੁਲਿਸ ਸਾਰੇ ਇਕੱਠੇ ਹੋ ਕੇ ਲਗਾਤਾਰ ਲੱਗੇ ਹੋਏ ਕਿ ਕਿਤੇ ਨਾ ਕਿਤੇ ਨਸ਼ਾ ਤਸਕਰਾਂ ਨੂੰ, ਨਸ਼ੇੜੀਆਂ ਨੂੰ, ਜਿਹੜੇ ਕਰਦੇ ਵੀ ਨੇ ਜਾਂ ਵੇਚਦੇ ਵੀ ਨੇ, ਉਹਨਾਂ ਦੇ ਉੱਤੇ ਪੂਰਾ ਅ, ਕੀਤਾ ਹੋਇਆ ਤੁਸੀਂ ਸਖਤੀ ਕੀਤੀ ਹੋਈ ਹੈ। ਤਾਂ ਅੱਜ ਤੁਸੀਂ ਖਿਜ਼ਰਾਬਾਦ ਮੀਟਿੰਗ ਕੀਤੀ ਹੈ, ਕਿਵੇਂ ਸੁਝਾਅ ਮਿਲੇ ਨੇ ਤੇ ਕੀ ਆਪਣੀ ਤੁਸੀਂ ਪ੍ਰਤੀਕਿਰਿਆ ਦਿੱਤੀ ਹੈ, ਕਿਵੇਂ ਤੁਸੀਂ ਰੋਕੋਗੇ?
ਅ, ਦੇਖੋ, ਸਾਨੂੰ ਬਾਰ-ਬਾਰ ਅਸੀਂ ਸੀਨੀਅਰ ਅਫਸਰਾਂ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਇਹ ਹਦਾਇਤਾਂ ਆਉਂਦੀਆਂ ਕਿ ਬਈ ਅਸੀਂ ਲੋਕਾਂ ਦੇ ਨਾਲ ਜੁੜੀਏ, ਤੇ ਲੋਕਾਂ ਨਾਲ ਜਦੋਂ ਜੁੜਦੇ ਹਾਂ ਤਾਂ ਲੋਕਾਂ ਦੇ ਪਿੰਡਾਂ ਵਿੱਚ ਜਾਂਦੇ ਹਾਂ ਤਾਂ ਸਾਨੂੰ ਇਹ ਗੱਲ ਕਲੀਅਰ ਸਭ ਤੋਂ ਪਹਿਲਾਂ ਸਾਨੂੰ ਮਿਲਦੀ ਹੈ ਵੀ ਕਈ ਲੋਕਾਂ ਦੀ ਇਹ ਅ, ਮੰਗ ਹੁੰਦੀ ਹੈ ਵੀ ਨਸ਼ੇ ਨੂੰ ਕਿਵੇਂ ਨਾ ਕਿਵੇਂ ਇਸ ਸਾਡੇ ਏਰੀਆ ਤੋਂ ਕੱਢਿਆ ਜਾਵੇ।
ਹਾਂਜੀ। ਹੂੰ ਹੂੰ ਹਾਂਜੀ।
ਉਸੇ ਸਬੰਧ 'ਚ ਅੱਜ ਅਸੀਂ ਖਿਜਰਾਬਾਦ ਦੇ ਏਰੀਆ 'ਚ ਪਿੰਡ ਦੇ ਅ, ਨਵੀਂ ਸ- ਪੰਚਾਇਤ ਨਾਲ ਤੇ ਸਰਪੰਚ ਨਾਲ ਤੇ ਬਾਕੀ ਪਿੰਡਾਂ ਦੇ ਮੋਹਤਬਾਰ ਲੋਕਾਂ ਨਾਲ ਅਸੀਂ ਮੀਟਿੰਗ ਕੀਤੀ ਹੈ। ਇਹਨਾਂ ਤੋਂ ਅਸੀਂ ਦੁੱਖ ਤਕਲੀਫਾਂ ਸੁਣੀਆਂ ਵੀ ਪੁ- ਪੁਲਿਸ ਦੇ ਲੈਵਲ ਤੇ ਅਸੀਂ ਕੀ ਕਰ ਸਕਦੇ ਹਾਂ, ਤੇ ਨਸ਼ੇ ਸੰਬੰਧੀ ਸਾਨੂੰ ਇਹਨਾਂ ਨੇ ਬੜੀਆਂ ਹੀ ਐਸ ਜੀ ਇਨਫੋਰਮੇਸ਼ਨ ਦਿੱਤੀ ਹੈ ਕਿ ਸਾਡੇ ਇਸ ਆਹ ਵਾਲੇ ਹੋਟਸਪੋਟ ਹੈ, ਆਹ ਸਾਡਾ ਏਰੀਆ ਮਾੜਾ ਹੈ, ਤੇ ਕੁਝ ਕਿ ਸਾਨੂੰ ਅਸੀਂ ਆਪਣੇ ਨੰਬਰ ਦਿੱਤੇ ਇਹਨਾਂ ਨੂੰ ਗੁਪਤ ਤਰੀਕੇ ਨਾਲ ਵੀ ਇਨਫੋਰਮੇਸ਼ਨ ਮਿਲੀ, ਤੇ ਇਸ ਹੀ ਅ, ਮਤਲਬ ਲੜੀ ਨੂੰ ਅਸੀਂ ਅੱਗੇ ਲੈ ਕੇ ਬਾਕੀ ਪਿੰਡਾਂ ਨਾਲ ਵੀ ਇਹੋ ਜਿਹੀ ਮੀਟਿੰਗਾਂ ਕਰਾਂਗੇ, ਤੇ ਜਿਹੜੀ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਉਹ 'ਚ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਹਾਂਜੀ। ਹੂੰ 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 ਹਾਂਜੀ। ਹੂੰ ਸਰ, ਇੱਕ ਕੈਮਰਿਆਂ ਨੂੰ ਲੈ ਕੇ ਵੀ ਥੋੜੀ ਗੱਲਬਾਤ ਹੋਈ ਹੈ ਕਿ ਜਿਹੜੇ ਪੁਆਇੰਟ ਨੇ, ਐਂਟਰੀ ਪੁਆਇੰਟ ਨੇ, ਭਾਵੇਂ ਚਾਰ ਪੰਜ ਜਿਹੜੇ ਪੁਆਇੰਟ ਨੇ, ਹੁਣ ਤਾਂ ਹੁਣ ਕੈਮਰੇ ਵੀ ਲਗਾਏ ਜਾਣਗੇ ਪਿੰਡ ਵਾਸੀਆਂ ਵੱਲੋਂ। ਤੁਹਾਡੇ ਵੱਲੋਂ ਵੀ ਜਿਹੜੀ ਅੱਜ ਮੀਟਿੰਗ ਮੋਹਾਲੀ ਸੀਨੀਅਰ ਅਫਸਰਾਂ ਨਾਲ ਹੋਈ ਹੈ, ਤਾਂ ਉਸ ਨੂੰ ਲੈ ਕੇ ਹੁਣ ਪੂਰਾ ਕਵਰ ਕੀਤਾ ਜਾਵੇਗਾ ਪੂਰਾ ਇਲਾਕਾ ਕਿ ਜਿਹੜਾ ਨਸ਼ੇੜੀਆਂ ਨੂੰ ਕਿਸ ਤਰੀਕੇ ਨਾਲ ਭੱਜਣ ਦੀ ਥਾਂ ਨਹੀਂ ਮਿਲਣੀ।
ਬਿਲਕੁਲ, ਅ, ਨਸ਼ੇੜੀ ਪਲੱਸ ਕ੍ਰਿਮੀਨਲ, ਕਿਸੇ ਵੀ ਤਰੀਕੇ ਦਾ ਕੋਈ ਵੀ ਕ੍ਰਾਈਮ ਕਰਨ ਵਾਲਾ ਬੰਦਾ, ਅਸੀਂ ਹੁਣ ਪੂਰੇ ਏਰੀਏ ਨੂੰ, ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਵੀ ਇਹ ਬਹੁਤ ਵੱਡੀ ਮੁਹਿੰਮ ਸਟਾਰਟ ਕੀਤੀ ਹੈ ਵੀ ਸਾਰਾ ਏਰੀਆ ਆਪਾਂ ਸੀਸੀਟੀਵੀ ਕੈਮਰੇ ਦੀ ਅ, ਨਿਗਰਾਨੀ ਹੇਠ ਲੈ ਕੇ ਆਉਣਾ ਹੈ।
ਹੂੰ ਹੂੰ ਹਾਂਜੀ। ਹਾਂਜੀ। ਬਿਲਕੁਲ।
ਤੇ ਉਸ ਲੜੀ ਵਿੱਚ ਅਸੀਂ ਅ, ਇੱਕ ਮੀਟਿੰਗ ਕਰਕੇ ਨਵੀਂ ਪੰਚਾਇਤ ਦੇ ਸਾਰੇ ਸਰਪੰਚਾਂ ਨੂੰ ਬੁਲਾ ਕੇ ਅ, ਅਸੀਂ ਉਹਨਾਂ ਨਾਲ ਵੀ ਇਹ ਗੱਲ ਕੀਤੀ ਸੀ ਵੀ ਪੰਚਾਇਤ ਤੌਰ ਤੇ ਅਸੀਂ ਹਰੇਕ ਪਿੰਡ ਨੂੰ ਐਂਟਰੀ ਐਗਜ਼ਿਟ ਨੂੰ ਸੀਸੀਟੀਵੀ ਕੈਮਰੇ ਦੇ ਥੱਲੇ ਲੈ ਕੇ ਆਵਾਂਗੇ।
ਹੂੰ ਹੂੰ ਹਾਂਜੀ।
ਤੇ ਉਸੇ ਲੜੀ 'ਚ ਅੱਜ ਇਸ ਅ, ਇਸ ਪੰਚਾਇਤ 'ਚ ਵੀ ਮੈਂ ਗੱਲ ਕੀਤੀ, ਪਿੰਡ ਇਨਫੈਕਟ ਪਿੰਡ ਦੇ ਜਿਹੜੇ ਲੋਕ ਸੀਗੇ ਜਾਂ ਪੰਚਾਇਤ ਸੀਗੀ, ਉਹਨਾਂ ਨੇ ਆਪ ਨੇ ਕਿਹਾ ਕਿ ਅਸੀਂ ਇਹਨੂੰ ਜਲਦੀ ਹੀ ਨੇਪਰੇ ਲਾਵਾਂਗੇ ਤੇ ਜਲਦੀ ਹੀ ਅਸੀਂ ਐਂਟਰੀ ਐਗਜ਼ਿਟ ਪੁਆਇੰਟਾਂ ਤੇ ਸੀਸੀਟੀਵੀ ਕੈਮਰੇ ਲਾਵਾਂਗੇ।
ਹੂੰ ਹਾਂਜੀ। ਹੂੰ ਹੂੰ ਸਰ, ਇੱਕ ਮੈਡੀਕਲ ਨਸ਼ੇ ਨੂੰ ਲੈ ਕੇ ਵੀ ਗੱਲ ਹੋਈ ਹੈ ਕਿ ਜਿਹੜੇ ਮੈਡੀਕਲ ਸਟੋਰ ਹੈ ਉਹਨਾਂ ਦੇ ਉੱਤੇ ਵੀ ਤੁਸੀਂ ਕਿਤੇ ਨਾ ਮੀਟਿੰਗ ਕਰੋ ਮੈਡੀਕਲ ਸਟੋਰ ਵਾਲਿਆਂ ਨਾਲ, ਕਿਤੇ ਨਾ ਕਿਤੇ ਜਿਹੜੇ ਵੇਚਦੇ ਨੇ ਜਾਂ ਫਿਰ ਜਿਹੜੇ ਨਸ਼ੇੜੀ ਇਸ ਇਲਾਕੇ 'ਚ ਬਾਹਰੋਂ ਆਉਂਦੇ ਨੇ, ਤਾਂ ਉਹਨਾਂ ਦੀ ਪੂਰੀ ਡਿਟੇਲ ਤੁਹਾਡੇ ਕੋਲ ਤੱਕ ਪਹੁੰਚ ਸਕੇ। ਮੈਡੀਕਲ ਸਟੋਰ ਨਾਲ ਵੀ ਮੀਟਿੰਗ ਹੋਏਗੀ? ਹੂੰ
ਬਿਲਕੁਲ, ਉਹਨਾਂ ਨੂੰ ਵੀ ਅਸੀਂ ਇਸ ਲੂਪ 'ਚ ਲੈ ਕੇ ਆਵਾਂਗੇ, ਤੇ ਜੇ ਤੁਹਾਨੂੰ ਲੱਗਦਾ ਹੋਇਆ ਵੀ ਕਿਸੇ ਮੈਡੀਕਲ ਸਟੋਰ ਦੀ ਕੋਈ ਸ਼ਿਕਾਇਤ ਹੈਗੀ ਹੈ, ਕੁਝ ਹੈਗਾ, ਤੇ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਪ੍ਰੋਸੈਸ ਥਰੂ ਅਸੀਂ ਲੈ ਕੇ ਉਹਨੂੰ ਕਰਾਂਗੇ।
ਹੂੰ ਹੂੰ
ਤੇ ਅਸੀਂ ਇਹ ਇਹ ਤੁਹਾਡੇ ਮਾਧਿਅਮ ਨਾਲ ਇਹ ਅਗਾਹ ਵੀ ਕਰਨਾ ਚਾਹੁੰਦੇ ਵੀ ਜੇ ਕੋਈ ਇਹੋ ਜਿਹਾ ਮੈਡੀਕਲ ਸਟੋਰ ਵਾਲਾ ਸਾਡੇ ਏਰੀਏ 'ਚ ਕਿਸੇ ਤਰੀਕੇ ਨਾਲ ਇਸ ਮਤਲਬ ਇਸ ਜੇ ਨਸ਼ੇ ਵਾਲੇ ਕੰਮ ਕਾਰੋਬਾਰ 'ਚ ਹੈਗਾ, ਤੇ ਉਹ ਉਹਨੂੰ ਅਸੀਂ ਉਹਦਾ ਕਾਨੂੰਨੀ ਕਾਰਵਾਈ ਕਰਦੇ ਕਰਦੇ ਉਹਦਾ ਲਾਇਸੈਂਸ ਵੀ ਕੈਂਸਲ ਕਰਾਵਾਂਗੇ।
ਹਾਂਜੀ। ਸਰ, ਇੱਕ ਲਾਸਟ ਸਵਾਲ ਹੈ। ਦੂਜਾ, ਪਿੰਡ ਵਾਸੀਆਂ ਨੇ ਇਹ ਮੰਗ ਰੱਖੀ ਕਿ ਸਕੂਲ ਟਾਈਮ ਸਵੇਰੇ ਜਾਂ ਸ਼ਾਮ ਨੂੰ ਜਦੋਂ ਬੱਚੇ ਅ, ਮੋਟਰਸਾਈਕਲ ਲੈ ਕੇ ਆਉਂਦੇ ਨੇ, ਜ਼ਿਆਦਾ ਫਿਰ ਹਾਈ ਹਾਰਨ ਮਾਰਨੇ, ਦੂਜੇ ਪਾਸੇ ਪਟਾਕੇ ਬੁਲਟਾਂ ਦੇ ਵਜਾਣੇ ਨੇ, ਤਾਂ ਨਾਲ ਦੀ ਨਾਲ ਇਹ ਵੀ ਦੱਸਿਆ ਕਿ ਸਵੇਰੇ ਸ਼ਾਮ ਕੁਝ ਨਸ਼ੇੜੀ ਜਿਹੜੇ ਇਹ ਪੁਆਇੰਟ ਨੇ ਉਹਨਾਂ ਦੇ ਉੱਤੇ ਬੈਠਦੇ ਨੇ, ਜਿਸ ਤੋਂ ਬਾਅਦ ਕਿ ਧੀਆਂ ਭੈਣਾਂ ਨੂੰ ਨਿਕਲਣਾ ਬੜਾ ਮੁਸ਼ਕਲ ਹੁੰਦਾ। ਉੱਥੇ ਪੁਲਿਸ ਦੀ ਗਸ਼ਤ ਰਹੇਗੀ ਲਗਾਤਾਰ? ਹੂੰ।
ਬਿਲਕੁਲ, ਨਾਕਾ ਤੇ ਗਸ਼ਤ ਅਸੀਂ ਉਹਨਾਂ ਇਸ ਏਰੀਏ 'ਚ, ਵੇਖੋ, ਇਸ ਗੱਲ ਤਾਂ ਜਿਹੜਾ ਅਸੀਂ ਲੋਕਾਂ ਨੂੰ ਇਕੱਠੇ ਹੋ ਕੇ ਲੋਕਾਂ ਦੀ ਗੱਲਾਂ ਸੁਣਦੇ ਹਾਂ, ਇਹ 'ਚੋਂ ਬੜੀਆਂ ਗੱਲਾਂ ਸਾਨੂੰ ਵਾਪਸ ਨਿਕਲਦੀਆਂ ਵੀ ਲੋਕਾਂ ਦੀ ਦੁੱਖ ਤਕਲੀਫਾਂ ਨੂੰ ਸੁਣਦੇ।
ਹਾਂਜੀ। ਬਿਲਕੁਲ ਬਿਲਕੁਲ। ਹੂੰ।
ਅਸੀਂ ਅੱਜ ਹੀ ਇਹ ਗੱਲ ਸੁਣੀ, ਕਈ ਵਾਰ ਕਹਿੰਦੇ ਵੀ ਸਾਨੂੰ ਸਕੂਲ ਟਾਈਮ 'ਚ ਕਈ ਵਾਰ ਮੁੰਡੇ ਮੋਟਰਸਾਈਕਲ 'ਤੇ ਪਟਾਕੇ ਮਾਰਦੇ, ਉਹ ਮਾਰਦੇ ਆ।
ਹੂੰ। ਹਾਂਜੀ।
ਉਸ ਸੰਬੰਧੀ ਅਸੀਂ ਬਿਲਕੁਲ ਹੀ ਹੁਣ ਡੈਡੀਕੇਟਡ ਆਪਣੀ ਫੋਰਸ ਲਾਵਾਂਗੇ, ਆਪਣੀ ਸਰਕਾਰੀ ਪੀਸੀਆਰ ਵੈਨ ਭੇਜਾਂਗੇ, ਅਸੀਂ ਬਾਕੀ ਸ਼ਾਮ ਦੇ ਵੇਲੇ ਨਾਕੇ ਲਾਵਾਂਗੇ ਤਾਂ ਕਿ ਆਮ ਲੋਕਾਂ ਦੀ ਜ਼ਿੰਦਗੀ ਬਹੁਤ ਹੀ ਸੁਖੇਲੇ ਤਰੀਕੇ ਨਾਲ ਨਿਕਲੇ।
ਹੂੰ। ਸਰ, ਕੀ ਅਪੀਲ ਹੈ ਲੋਕਾਂ ਨੂੰ, ਜਿਹੜੇ ਪਿੰਡ ਵਾਸੀ ਨੇ ਹੋਰ ਪਿੰਡਾਂ ਦੇ ਵਿੱਚ, ਕੀ ਅਪੀਲ ਹੈ? ਤੁਸੀਂ ਕਿਸ ਤਰੀਕੇ ਨਾਲ ਸਹਿਯੋਗ ਮੰਗਦੇ ਹੋ ਪਿੰਡਾਂ ਦੀ ਪੰਚਾਇਤਾਂ ਦਾ, ਪਿੰਡ ਦੇ ਲੋਕਾਂ ਦਾ?
ਆ ਵੇਖੋ, ਅਸੀਂ ਆਪਣੇ ਲੈਵਲ 'ਤੇ, ਪੁਲਿਸ ਆਪਣੇ ਲੈਵਲ 'ਤੇ ਚੌਵੀ ਘੰਟੇ ਇਸ ਗੱਲ ਤੋਂ ਲੱਗੀ ਹੋਈ ਹੈ ਕਿ ਵੀ ਕਿਵੇਂ ਨਾ ਕਿਵੇਂ ਅਸੀਂ ਅਸੀਂ ਆਪਣੀ ਏਰੀਏ ਨੂੰ ਕ੍ਰਾਈਮ ਫ੍ਰੀ ਜਾਂ ਨਸ਼ਾ ਫ੍ਰੀ ਕਰੀਏ, ਕਿਸੇ ਕਿਸੇ ਤਰੀਕੇ ਨਾਲ ਅਸੀਂ ਇੱਕ ਲੋਕਾਂ ਨੂੰ ਸਹੀ ਰਾਹ 'ਤੇ ਲੈ ਕੇ ਆਈਏ।
ਹਾਂਜੀ। ਬਿਲਕੁਲ। ਹੂੰ।
ਅਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹ ਲੋਕਾਂ ਨੂੰ ਇਹੀ ਅਪੀਲ ਹੈ ਕਿ ਵੀ ਆਪਾਂ ਇਕੱਠੇ ਹੋਈਏ, ਇਕਜੁੱਟ ਹੋਈਏ, ਅਤੇ ਜੇ ਕੋਈ ਬੰਦਾ ਇਹੋ ਜਿਹਾ ਮਾੜਾ ਹੈਗਾ ਏਰੀਏ 'ਚ, ਜੋ ਕੋਈ ਇਹੋ ਜਿਹਾ, ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਬਿਲਕੁਲ ਹੀ ਉਹਦੇ ਵਿੱਚ ਲੱਗੇ ਹਾਂ, ਉਸ 'ਤੇ ਬਿਲਕੁਲ ਹੀ ਉਹਦੇ ਖਿਲਾਫ ਕਾਰਵਾਈ ਕਰਾਂਗੇ ਅਤੇ ਤੁਹਾਨੂੰ ਜਲਦ ਹੀ ਨਤੀਜੇ ਦਿਖਣਗੇ।
ਹੂੰ। ਹੂੰ। ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਜਿਸ ਤਰੀਕੇ ਨਾਲ SHO ਸੁਨੀਲ ਕੁਮਾਰ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਅ, ਪਿੰਡ ਵਾਸੀਆਂ ਦਾ, ਇਲਾਕੇ ਦੇ ਲੋਕਾਂ ਦਾ ਸਹਿਯੋਗ ਮੰਗਿਆ, ਤਾਂ ਇਸ ਨੂੰ ਲੈ ਕੇ ਪਿੰਡ ਦੀ ਪੰਚਾਇਤ ਮੈਂਬਰ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਮੀਟਿੰਗ ਦੇ ਵਿੱਚ ਕਿਵੇਂ ਕਿਵੇਂ ਸੁਝਾਅ ਉਹਨਾਂ ਦਿੱਤੇ ਨੇ, ਤਾਂ ਉਸ ਸੁਝਾਅ ਦੇ ਵਿੱਚ ਕਿੰਨੇ ਕੁ ਸੰਤੁਸ਼ਟ ਨੇ, ਕਿਉਂਕਿ SHO ਸਾਹਿਬ ਨੇ ਜਿਹੜੀਆਂ ਗੱਲਾਂ ਆਖੀਆਂ ਨੇ ਜਾਂ ਆਪਣਾ ਫੋਨ ਨੰਬਰ ਵੀ ਦਿੱਤਾ ਹੈ। ਰਾਣਾ ਜੀ, ਅ, ਤੁਹਾਡੇ ਪਿੰਡ ਨੂੰ ਲੈ ਕੇ ਅੱਜ ਮੀਟਿੰਗ ਹੋਈ ਹੈ, ਵੱਡਾ ਪਿੰਡ ਹੈ, ਦੋ ਪੰਚਾਇਤਾਂ ਬਣਦੀਆਂ ਨੇ, ਕਾਫੀ ਇਲਜ਼ਾਮ ਵੀ ਲੱਗਦੇ ਨੇ ਕਿ ਇਸ ਜਗ੍ਹਾ ਉੱਤੇ ਨਸ਼ਾ ਵਿਕਦਾ ਵੀ ਹੈ, ਕੁਝ ਕਰਦੇ ਵੀ ਨੇ, ਪਰ ਹੁਣ ਤੁਸੀਂ ਕਿਹੜੇ ਸੁਝਾਅ ਪੁਲਿਸ ਨੂੰ ਦਿੱਤੇ ਨੇ ਜਾਂ ਪੁਲਿਸ ਤੋਂ ਕਿਹੜੇ ਸੁਝਾਅ ਲਏ ਨੇ, ਕਿਵੇਂ ਦੀ ਮੀਟਿੰਗ ਹੋਈ?
ਤੇ ਜੀ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ।
ਹੂੰ।
ਜਾਂ ਸਾਡੀ ਸਾਰੀ ਪੰਚਾਇਤ, ਸਾਡੇ ਸਰਪੰਚ ਸਾਹਿਬ, ਸਾਡੇ ਪੰਚ ਸਾਹਿਬ ਸਾਰੇ ਖੜ੍ਹੇ ਹੈ ਅਤੇ ਸਾਡੇ SHO ਸਾਹਿਬ ਆਏ ਹੋਏ ਸੀ ਮਾਜਰੀ ਦੇ।
ਹੂੰ। ਹੂੰ।
ਅਤੇ ਸਾਡੀ ਇੱਕ ਹੀ ਮੰਗ ਰਹੀ ਹੈ ਵੀ ਜਿਹੜਾ ਨਸ਼ਾ ਏ ਅਸੀਂ ਪਿੰਡ ਤੋਂ ਜੜ੍ਹ 'ਤੇ ਖਤਮ ਕਰੀਏ।
ਹੂੰ। ਹੂੰ। ਹਾਂਜੀ।
ਇਹ ਸਾਡੇ ਸਾਰੇ ਸਹਿਯੋਗ ਨਾਲ ਹੋਣਾ।
ਹਾਂਜੀ।
ਇੱਕ ਨਸ਼ਾ ਇੱਕ ਇਹੀ ਚੀਜ਼ ਹੈ, ਤੁਹਾਨੂੰ ਪਤਾ ਅੱਜ ਦੇ ਤਰੀਕ ਦੇ ਅੰਦਰ ਇੱਕ ਸਭ ਤੋਂ ਬੜਾ ਕੋਹੜ ਹੈ।
ਬਿਲਕੁਲ।
ਅਤੇ ਅਸੀਂ ਨਹੀਂ ਚਾਹੁੰਦੇ ਚਾਹੇ ਕਿਸੇ ਦਾ ਬੱਚਾ ਹੋਵੇ, ਉਹ ਇਕੱਲਾ ਇੱਕ ਬੱਚਾ ਨਹੀਂ, ਇੱਕ ਪਰਿਵਾਰ ਖਤਮ ਹੋ ਜਾਂਦਾ ਹੈ।
ਹੂੰ। ਹੂੰ।
ਅਤੇ ਜੀ ਇਸ ਕਰਕੇ ਵੀ ਸਾਡੇ ਅਸੀਂ ਸਾਰਿਆਂ ਨਾਲ ਇੱਕ ਤਰ੍ਹਾਂ ਦਾ ਸਭ ਨੇ ਸਹੁੰ ਖਾਧੀ ਹੈ ਵੀ ਅਸੀਂ ਨਸ਼ੇ ਵਾਲੇ ਦੀ ਕਿਸੇ ਨੇ ਵੀ ਸਪੋਰਟ ਨਹੀਂ ਕਰਨੀ, ਕੋਈ ਵੀ ਹੋਵੇ।
ਹੂੰ। ਹੂੰ।
ਜੇ ਹੈ ਤਾਂ ਅਸੀਂ SHO ਸਾਹਿਬ ਨੂੰ ਦੱਸੀਏ, ਪਹਿਲਾਂ ਅਸੀਂ ਸਮਝਾਈਏ ਉਹਨਾਂ ਨੂੰ ਆਪਣੇ ਲੈਵਲ 'ਤੇ ਵੀ ਤੁਹਾਡਾ ਬੱਚਾ ਇੱਦਾਂ ਦਾ ਨਸ਼ਾ ਕਰਦਾ ਏ, ਜੇ ਨਹੀਂ ਉਹ ਮੰਨਦਾ ਏ ਤਾਂ ਆਪਾਂ ਉਹਦੇ ਖਿਲਾਫ ਫਿਰ ਕਾਰਵਾਈ ਕਰੀਏ।
ਹੂੰ। ਹਾਂ, ਪਰਿਵਾਰ ਨੂੰ। ਹੂੰ। ਹੂੰ। ਤਾਂ ਜਿਸ ਤਰੀਕੇ ਨਾਲ ਦੱਸਿਆ ਕਿ ਤੁਹਾਡੀ ਪੰਚਾਇਤ ਵੀ ਵੈਸ਼ਨੂੰ ਹੈ ਕਿ ਉਹ ਤਾਂ ਆਪ ਵੀ ਨਸ਼ੇ ਨਹੀਂ ਕਰਦੇ, ਸਭ ਤੋਂ ਵੱਡੀ ਗੱਲ ਤਾਂ ਇਹ ਵੀ ਹੈ, ਨਹੀਂ ਤਾਂ ਪੰਚਾਇਤ ਮੈਂਬਰ ਵੀ ਕੁਛ ਨਾ ਕੁਛ ਨਸ਼ਾ ਪੱਤਾ ਕਰ ਲੈਂਦੇ, ਕਿ ਵੀ ਸ਼ਰਾਬ ਸ਼ਰੂਬ ਪੀਂਦੇ, ਪਰ ਵੈਸ਼ਨੂੰ ਦੱਸੀ ਹੈ ਸਭ ਤੋਂ ਪਹਿਲਾਂ ਪੰਚਾਇਤ ਵੀ ਕਿ ਪਹਿਲਾਂ ਆਪ ਠੀਕ ਹੋਈਏ ਤਾਂ ਲੋਕਾਂ ਨੂੰ ਠੀਕ ਕਰੀਏ।
ਇਹ ਤਾਂ ਸਹੀ ਗੱਲ ਹੈ ਤੁਹਾਡੀ।
<laughs>
ਇਹ ਸਭ ਤੋਂ ਬੜੀ ਕਿੱਦਾਂ ਸਾਡੀ ਸਾਰੀ ਜੀ ਪੰਚਾਇਤ ਬੜੀ ਯੰਗ ਪੰਚਾਇਤ ਹੈ, ਨੌਜਵਾਨ ਪੰਚਾਇਤ ਹੈ ਸਾਰੀ ਬੜੀ ਹੈ ਅਤੇ ਕੋਈ ਨਸ਼ਾ ਨਹੀਂ ਕਰਦਾ ਪੰਚਾਇਤ ਦੇ ਵਿੱਚ ਕੋਈ ਵੀ।
ਹਾਂ। ਹੂੰ। ਹੂੰ।
ਅਤੇ ਸਭ ਦੀ ਸੋਚ ਇੱਕ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਬਈ ਆਪਾਂ ਵਿਕਾਸ ਕਰਾਈਏ ਤੇ ਸਰਕਾਰ ਹੈ, ਅਸੀਂ ਸਰਕਾਰ ਦਾ ਲਾਹ ਲਈਏ।
ਹੂੰ। ਅਗਾਂਹ ਵਧੂ। ਹੂੰ। ਹੂੰ। ਹੂੰ
ਸਾਡੀ ਮੈਡਮ ਅਨਮੋਲ ਮਾਨ ਕਹਿ ਸਾਬਕਾ ਮੰਤਰੀ ਤੇ ਐਮਐਲਏ, ਤੇ ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਵੀ ਪਿੰਡ ਦੇ ਜਿੰਨੇ ਵੀ ਤੁਹਾਡੇ ਕੰਮ ਮੇਨ ਹੈਗੇ ਆ, ਮੈਨੂੰ ਦੱਸੋ, ਮਤਾ ਪਾ ਕੇ ਦਿਓ, ਮੈਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਵਾਂ।
ਹੂੰ ਹੂੰ। ਹੂੰ। ਹਾਂਜੀ ਹੂੰ ਹੂੰ। ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਰਾਣਾ ਜੀ ਨੇ ਜਿੱਥੇ ਕਿ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ, ਸਰਪੰਚ ਸਾਹਿਬ, ਮੀਟਿੰਗ ਹੋਈ ਹੈ, ਪਿੰਡ ਦੇ ਪੰਚਾਇਤ ਤੌਰ ਤੇ ਜਿਹੜਾ ਸਹਿਯੋਗ ਹੀ ਮੰਗਿਆ ਪੁਲਿਸ ਨੇ, ਦੂਜੇ ਸੇ ਆਪਣੇ ਸੁਝਾਅ ਦਿੱਤੇ ਨੇ, ਤੁਸੀਂ ਵੀ ਆਪਣੇ ਸੁਝਾਅ ਦਿੱਤੇ ਨੇ, ਤਾਂ ਕਿਵੇਂ ਦਾ ਸਹਿਯੋਗ ਪੁਲਿਸ ਦਾ ਮੰਗਦੇ ਹੋ ਜਾਂ ਪਿੰਡ ਵਾਸੀਆਂ ਦਾ?
ਹਾਂਜੀ। ਹਾਂਜੀ।
ਕਿਉਂਕਿ ਇਕੱਲਾ ਪੰ- ਸਰਪੰਚ ਕੁਝ ਨਹੀਂ ਕਰ ਸਕਦਾ, ਪੰਚਾਇਤ ਕੁਝ ਨਹੀਂ ਕਰ ਸਕਦੀ, ਇਕੱਲੀ ਪੁਲਿਸ ਵੀ ਕੁਝ ਨਹੀਂ ਕਰ ਸਕਦੀ ਜਦ ਤੱਕ ਲੋਕਾਂ ਦਾ ਸਹਿਯੋਗ ਨਾ ਹੋਵੇ।
ਸਾਨੂੰ ਪੁਲ- ਪ੍ਰਸ਼ਾਸਨ ਦਾ ਪੂਰਾ ਸਹਿਯੋਗ ਚਾਹੀਦਾ ਜੀ।
ਹੂੰ
ਉਸ ਸਹਿਯੋਗ ਨਾਲ ਹੀ ਅਸੀਂ ਪਿੰਡ 'ਚ ਨਸ਼ਾ ਖਤਮ ਕਰ ਸਕਦੇ ਆ।
ਹੂੰ
ਬਾਕੀ ਸਾਰੀ ਪੰਚਾਇਤ ਜਿੰਨੇ ਵੀ ਮੈਂਬਰ ਹੈ, ਅਸੀਂ ਮਤਲਬ ਸਾਰਿਆਂ ਨਾਲ ਸਹੁੰ ਖਾਈ ਹੈ ਕਿ ਸਾਡਾ ਕੋਈ ਵੀ ਪੰਚਾਇਤ ਮੈਂਬਰ ਨਸ਼ਾ ਤੇ ਮਤਲਬ ਉਹਨੂੰ ਛੁਡਾ ਕੇ ਨਹੀਂ ਲਿਆਉਂਗਾ, ਉਹਨਾਂ ਵਿਰੁੱਧ ਸਖਤ ਤੇ ਸਖਤ ਕਾਰਵਾਈ ਕਰਵਾਈ ਜਾਊਗੀ।
ਹੂੰ ਕਿਹੜੀ ਕਿਹੜੀਆਂ ਮ- ਦੱਸੀਆਂ ਤੁਸੀਂ ਪਿੰਡ ਦੀਆਂ ਮੁਸ਼ਕਲਾਂ, ਕਿ ਕਿਹੜੇ ਕਿਹੜੇ ਪੁਆਇੰਟ ਨੇ ਉਸ ਜਗ੍ਹਾ ਉੱਤੇ ਅਗਰ ਸੀਸੀਟੀਵੀ ਕੈਮਰੇ ਲੱਗ ਜਾਣ ਜਾਂ ਫਿਰ ਅ, ਪੁਲਿਸ ਗਸ਼ਤ ਰੱਖੇ, ਕਿੱਥੇ ਤੁਹਾਨੂੰ ਲੱਗਦਾ ਕਿ ਇਫੈਕਟ ਜ਼ਿਆਦਾ ਹੋ ਰਿਹਾ ਇਸ ਜਗ੍ਹਾ ਉੱਤੇ, ਇਸ ਜਗ੍ਹਾ ਤੇ ਗੌਰ ਰੱਖਣ ਦੀ ਲੋੜ ਹੈ?
ਇੱਕ ਤਾਂ ਸਕੂਲ ਕੋਲ ਅਸੀਂ ਇਹਨਾਂ ਨੂੰ ਦੱਸਿਆ ਕਿ ਸਕੂਲ ਕੋਲ ਜਦੋਂ ਬੱਚੇ ਸਕੂਲ ਦੀ ਛੁੱਟੀ ਹੁੰਦੀ ਹੈ, ਉਸ ਟਾਈਮ ਸ਼ਰਾਰਤ ਕਰਦੇ ਆ।
ਹਾਂਜੀ। ਹੂੰ
ਤੇ ਉਹ ਤੋਂ ਬਾਅਦ ਇੱਕ ਦੋ ਇਹਨਾਂ ਨੂੰ ਪੁਆਇੰਟ ਹੋਰ ਦੱਸੇ ਆ ਜਿੱਥੇ ਕਿ ਮਤਲਬ ਇਹਨਾਂ ਨੂੰ ਕਿਹਾ ਕਿ ਗੇੜਾ ਟਾਈਮ ਟਾਈਮ ਤੇ ਗੇੜਾ ਮਾਰਿਆ ਜਾਵੇ।
ਤੁਹਾਨੂੰ ਵੀ ਕਿਹਾ ਕਿ ਸੀਸੀਟੀਵੀ ਕੈਮਰੇ ਲਗਾਉਂਗੇ, ਪੰਚਾਇਤ ਤੌਰ ਤੇ ਲੱਗਣਗੇ ਕਿ ਕਿਸੇ ਕੈਮਰੇ?
ਹਾਂਜੀ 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 ਅਸੀਂ ਪੂਰੀ ਕੋਸ਼ਿਸ਼ ਕਰੂੰਗੇ ਜੀ ਸਾਰਿਆਂ ਦਾ ਸਹਿਯੋਗ ਨਾਲ ਕਿ ਕੈਮਰੇ ਲਵਾਏ ਜਾਣ।
ਹੂੰ ਬਿਲਕੁਲ, ਤੇ ਨਾਲ ਦੀ ਨਾਲ ਸਾਡੇ ਨਾਲ ਪੰਚ ਸਾਹਿਬ ਨੇ। ਪੰਚ ਸਾਹਿਬ, ਅ, ਤੁਹਾਡੀ ਵੀ ਨਾਲ ਮੀਟਿੰਗ ਗੱਲਬਾਤ ਵੀ ਹੋਈ, ਤੁਸੀਂ ਆਪਣੇ ਸੁਝਾਅ ਦਿੱਤੇ ਨੇ, ਤਾਂ ਕਿਵੇਂ ਦੇਖਦੇ ਹੋ ਕਿ ਅੱਜ ਕੱਲ੍ਹ ਨੌਜਵਾਨੀ ਨਸ਼ੇ ਵੱਲ ਨੂੰ ਜਾ ਰਹੀ ਹੈ, ਖੇਡਾਂ ਵੱਲ ਨੂੰ ਘੱਟ ਜਾ ਰਹੀ ਹੈ? ਭਾਵੇਂ ਤੁਹਾਡੇ ਪਿੰਡ 'ਚ ਗਰਾਊਂਡ ਵੀ ਹੈ, ਹਰ ਸੁ- ਸੁਵਿਧਾ ਸਹੂਲਤ ਹੈਗੀ ਹੈ, ਪਰ ਬੱਚਿਆਂ ਨੂੰ ਕਿਵੇਂ ਮੋੜੋਗੇ ਨਸ਼ੇ ਵਾਲੇ ਪਾਸੇ ਤੋਂ? ਕਿਸ ਤਰੀਕੇ ਤੁਹਾਡੀ ਸੋਚ ਹੈ ਅੱਗੇ ਪੰਚਾਇਤ ਦੀ?
ਪਤਾ ਕੀ ਹੈ, ਜੇ ਤਾਂ ਪੇਰੈਂਟਸ ਵੀ ਸਾਥ ਦੇਣ, ਅਸੀਂ ਪਹਿਲਾਂ ਬੱਚਿਆਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਵਾਰਨਿੰਗ ਦਵਾਂਗੇ।
ਹਾਂਜੀ।
ਫਿਰ ਉਹ ਤੋਂ ਬਾਅਦ ਅਸੀਂ ਜੇ ਨਹੀਂ ਕੁਝ ਹੁੰਦਾ, ਫਿਰ ਅਸੀਂ ਪੁਲ- ਪੁਲਿਸ ਦਾ ਸਾਥ ਲਊ- ਮੰਗੂਗੇ।
ਹੂੰ
ਉਹਨਾਂ ਨੂੰ ਅਸੀਂ ਘਰ ਘਰ ਸ- ਪ- ਸਰਪੰਚ ਸਾਹਿਬ ਨੂੰ ਅਸੀਂ ਦੱਸੂਗੇ ਵੀ ਆਹ ਕੰਮ ਗਲਤ ਹੋ ਰਿਹਾ।
ਹੂੰ
ਬਾਕੀ ਅਸੀਂ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗੇ।
ਹੂੰ
ਸਾਡੇ ਪਿੰਡ ਦੇ ਗਲੀ ਦੀਆਂ ਮਹ- ਔਰਤਾਂ ਵੀ ਸਾਡੇ ਨਾਲ ਨੇ, ਉਹ ਵੀ ਸਾਡਾ ਸਹਿਯੋਗ ਦੇਣਗੀਆਂ।
ਹੂੰ ਹੂੰ
ਜੇ ਅਸੀਂ ਪੰਚਾਇਤ ਪੜ੍ਹੀ ਲਿਖੀ ਹੈ, ਚੰਗੇ ਕੰਮ ਕਰੂਗੀ, ਤਾਂ ਸਾਡਾ ਪਿੰਡ ਦਾ ਵਧੀਆ ਕੰਮ ਚੱਲੂਗਾ, ਸਾਡੇ ਪਿੰਡ ਦਾ ਨਾਂ ਰੋਸ਼ਨ ਹੋਊਗਾ।
ਹਾਂਜੀ ਹਾਂਜੀ ਹੂੰ
ਜਿਹੜਾ ਹੁਣ ਤੱਕ ਸਾਡੇ ਪਿੰਡ ਦੇ ਵਿੱਚ ਚੱਲਦਾ ਸੀ, ਅਸੀਂ ਉਹ ਸਹੁੰ ਖਾਧੀ ਆ ਵੀ ਅਸੀਂ ਉਹ ਹੋਣ ਨਹੀਂ ਦੇਣਾ ਹੁਣ ਨਸ਼ਿਆਂ ਦਾ।
ਹੂੰ ਬਿਲ ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਿੰਡ ਦੀ ਪੰਚਾਇਤ ਨੇ ਸਹੁੰ ਖਾਧੀ ਹੈ ਕਿ ਅਸੀਂ ਪਿੰਡ ਦੇ ਵਿੱਚ ਨਸ਼ਾ ਰਹਿਣ ਨਹੀਂ ਦੇਣਾ, ਦੂਜੇ ਪਾਸੇ ਪੁਲਿਸ ਵੀ ਲਗਾਤਾਰ ਸਖਤੀ ਦੇ ਵਿੱਚ ਹੈ।
ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਜਿਹੜੇ ਜਿਹੜੇ ਪੁਆਇੰਟ ਤੋਂ ਉਹਨਾਂ ਨੂੰ ਲੱਗਿਆ ਕਿ ਜਗ੍ਹਾ ਉੱਤੇ ਨਸ਼ੇੜੀ ਬੈਠਦੇ ਨੇ, ਨਸ਼ਾ ਵੇਚਣ ਵਾਲੇ ਤਸਕਰ ਪਹੁੰਚਦੇ ਨੇ, ਉੱਥੇ ਵੀ ਪੁਲਿਸ ਹੁਣ ਤਿੱਖੀ ਨਜ਼ਰ ਰੱਖੇਗੀ। ਸੀਸੀਟੀਵੀ ਕੈਮਰੇ ਪਿੰਡ ਵਾਸੀਆਂ ਵੱਲੋਂ ਲਗਾਏ ਜਾ ਰਹੇ ਨੇ। ਦੂਜੇ ਪਾਸੇ ਮੇਨ ਪੁਆਇੰਟ ਮੇਨ ਪੁਆਇੰਟ ਦੱਸਿਆ ਕਿ ਬਲਾਕ ਮਾਜਰੀ ਦੀ ਐਂਟਰੀ ਦੇ ਉੱਤੇ ਆਪਾਂ ਗੱਲ ਕਰੀਏ ਬਲਾਕ, ਉੱਥੇ ਵੀ ਇੱਕ ਵੱਡੇ ਸੀਸੀਟੀਵੀ ਕੈਮਰੇ ਲੱਗਣੇ ਨੇ। ਦੂਜੇ ਪਾਸੇ ਮ- ਮੀਆਂਪੁਰ ਚੰਗਰ, ਹੋਰ ਵੀ ਜਿਹੜੇ ਪੁਆਇੰਟ ਨੇ ਜਿੱਥੇ ਕਿ ਮਾਜਰੀ ਬਲਾਕ ਏਰੀਏ ਨੂੰ ਲੋਕ ਆਉਂਦੇ ਜਾਂਦੇ ਨੇ, ਉਸ ਜਗ੍ਹਾ ਉੱਤੇ ਵੱਡੇ ਸੀਸੀਟੀਵੀ ਕੈਮਰੇ ਲੱਗਣਗੇ। ਹੁਣ ਭਾਵੇਂ ਨਸ਼ੇੜੀ ਨੇ, ਭਾਵੇਂ ਤਸਕਰ ਨੇ, ਭਾਵੇਂ ਕ੍ਰਿਮੀਨਲ ਬੰਦਾ ਹੈ, ਤਾਂ ਉਹ ਪੁਲਿਸ ਦੀ ਅੱਖ ਤੋਂ ਬਚ ਨਹੀਂ ਸਕਦਾ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਖਿਜ਼ਰਾਬਾਦ ਨੂੰ ਲੈ ਕੇ ਕਿੰਨਾ ਕੁ ਨਸ਼ਾ ਮੁਕਤ ਪੰਚਾਇਤ ਨਾਲ ਪੁਲਿਸ ਕਰਦੀ ਹੈ, ਤੁਹਾਨੂੰ ਬੜਾ ਸਮੇਂ ਦੱਸੇਗਾ। ਤੁਹਾਡਾ ਕੈਮਰਾਮੈਨ ਕਰਨ ਸ਼ਰਮਾ ਦੇ ਨਾਲ ਹਰਤੇਜ ਸਿੰਘ।